ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਉਹ ਤੁਹਾਡੇ ਲਈ, ਉਹ ਸਿਰਫ ਬਾਂਹ ਦੀ ਆਪਾਂ ਦੇਖੋ ਗੋਲਾਈ ਕਿਵੇਂ ਪਾਉਣੀ ਹੁੰਦੀ ਹੈ ਨਾ। ਕਈ ਭੈਣਾਂ ਨੂੰ ਜਿਵੇਂ ਹੁਣ ਆਪਾਂ ਬਾਂਹ ਦੀ ਕਟਿੰਗ ਕਰਦੇ ਆਂਗੇ ਹਨਾ, ਮੋਢਾ ਨਾਪ ਕੇ, ਉਹਦੇ ਵਿੱਚ ਨਾ ਜਦੋਂ ਆਪਾਂ ਪੂਰੇ ਸੂਟ ਦੀ ਕਟਿੰਗ ਦੱਸਦੇ ਆ, ਉਹਦੇ ਵਿੱਚ ਕਈ ਵਾਰੀ ਸਮਝ ਨਹੀਂ ਲੱਗਦੀ ਹੁੰਦੀ। ਮੈਂ ਕਿਹਾ ਇੱਕ ਸਪੈਸ਼ਲ ਵੀਡੀਓ ਆਪਾਂ ਬਾਂਹ ਦੀ ਆਪਾਂ ਕਟਿੰਗ ਕਿਵੇਂ ਕਰਨੀ ਆ ਮੋਢੇ ਨੂੰ ਨਾਪ ਕੇ ਹਨਾ, ਆਪਾਂ ਇੱਕ ਸਪੈਸ਼ਲ ਵੀਡੀਓ ਬਣਾਈ ਜਾਵੇ। ਠੀਕ ਹੈ ਜੀ, ਮੈਂ ਸੂਟ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਕਟਿੰਗ ਕਰ ਲਿਆ ਸੀਗਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੂੰਗੀ ਵੀ ਜੇ ਤੁਸੀਂ ਮਤਲਬ ਜੇ ਮੇਰੇ ਹਿਸਾਬ ਨਾਲ ਬਾਂਹ ਦੀ ਕਟਿੰਗ ਕਰਨੀ ਹੈ ਨਾ, ਤਾਂ ਤੁਸੀਂ ਤੁਹਾਡੀ ਕਾਟ ਵੀ ਜਿਹੜੀ ਹੈਗੀ ਉਹ ਮੇਰੇ ਹਿਸਾਬ ਨਾਲ ਹੀ ਹੋਣੀ ਚਾਹੀਦੀ ਆ ਹਨਾ। ਵੀ ਜੇ ਤੁਸੀਂ ਬਾਂਹ ਦੀ ਜਿਹੜੀ ਕਟਿੰਗ ਹੈਗੀ ਆ ਜੇ ਮੇਰੇ ਹਿਸਾਬ ਨਾਲ ਕਰਨੀ ਹੈਗੀ, ਤਾਂ ਮੋਢੇ ਦੀ ਕਟਿੰਗ ਜਿਹੜੀ ਹੈਗੀ ਆ ਉਹ ਵੀ ਮੇਰੇ ਹਿਸਾਬ ਨਾਲ ਹੀ ਕਰਿਓ ਹਨਾ, ਫੇਰ ਹੀ ਤੁਹਾਡਾ ਜਿਹੜਾ ਹੈਗਾ ਉਹ ਸਹੀ ਆਊਗੀ ਬਾਂਹ ਦੀ ਕਟਿੰਗ। ਇਹ ਨਹੀਂ ਹੈਗਾ ਆਪਾਂ ਵੀ ਕਾਟ ਆਪਣੇ ਹਿਸਾਬ ਨਾਲ ਪਾ ਲਈਏ ਔਰ ਬਾਂਹ ਦੀ ਜਿਹੜੀ ਕਟਿੰਗ ਆ ਉਹ ਤੁਸੀਂ ਮਤਲਬ ਮੇਰੇ ਹਿਸਾਬ ਨਾਲ ਕਰ ਲਓ ਹਨਾ। ਤੇ ਮੈਂ ਪਹਿਲਾਂ ਤੁਹਾਨੂੰ ਕਾਟ ਦਾ ਦੱਸ ਦਿੰਨੀ ਹੈਗੀ, ਠੀਕ ਹੈ ਜੀ। ਦੇਖੋ, ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਆ ਉਹ ਸਾਢੇ ਬਾਈ ਹੈਗੀ ਆ, ਠੀਕ ਹੈ। ਮੈਂ ਮੋਢਾ ਇਹਨਾਂ ਦਾ ਲਿਆ ਸੀਗਾ ਸੱਤ, ਕਿਉਂਕਿ ਇਹਨਾਂ ਦੇ ਬੈਕ ਵਾਲੇ ਗਲੇ ਗਲਾ ਹੈਗਾ ਜਿਹੜਾ ਔਰ ਫਰੰਟ ਵਾਲਾ ਗਲਾ ਜਿਹੜਾ ਹੈਗਾ ਉਹ ਥੋੜੇ ਜਿਹੇ ਡੀਪ ਨੇ, ਇਸ ਲਈ ਮੈਂ ਮੋਢਾ ਇਹਨਾਂ ਦਾ ਸੱਤ ਇੰਚ ਲਿਆ ਸੀ। ਵੈਸੇ ਮੈਂ ਸਾਢੇ ਬਾਈ ਦੇ ਵਿੱਚ ਸਾਢੇ ਸੱਤ ਮੋਢਾ ਲੈਣੀ ਹੁੰਨੀ ਆ ਜੇ ਗਲੇ ਛੋਟੇ ਹੋਣ, ਠੀਕ ਹੈ ਜੀ। ਪਹਿਲਾਂ ਤੁਸੀਂ ਇਹ ਗੱਲ ਧਿਆਨ ਨਾਲ ਸੁਣੋ, ਜਦੋਂ ਗਲਾ ਵੱਡਾ ਹੁੰਦਾ ਤਾਂ ਆਪਾਂ ਮੋਢਾ ਜਿਹੜਾ ਹੈਗਾ ਉਹ ਛੋਟਾ ਲੈਣਾ ਹੁੰਦਾ, ਠੀਕ ਹੈ। ਮੈਂ ਮੋਢਾ ਇਹਨਾਂ ਦਾ ਸੱਤ ਇੰਚ ਲਿਆਗਾ, ਠੀਕ ਹੈ। ਤੇ ਦੇਖੋ ਜਿਹੜੀ ਕਾਟ ਪਾਈ ਆ ਮੈਂ ਇਹਨਾਂ ਦੀ ਫਰੰਟ ਵਾਲੇ ਪੱਲੇ ਦੀ, ਉਹ ਮੈਂ ਪਾਈ ਆ ਪੌਣੇ ਇੰਚ ਤੇ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲਿਓ ਗੱਲ, ਫਰੰਟ ਵਾਲੇ ਪੱਲੇ ਦੀ ਪੌਣੇ ਇੰਚ ਤੇ ਪਾਈ ਆ ਕਾਟ ਔਰ ਬੈਕ ਵਾਲੇ ਦੀ ਪਾਈ ਆ ਪੌਣੇ ਦੋ ਇੰਚ ਤੇ।
ਤੇ ਜਿਹੜੀ ਕਾਟ ਹੁੰਦੀ ਆ ਉਹ ਸਾਰੇ ਸਾਈਜ਼ਾਂ ਦੇ ਵਿੱਚ ਇੱਕੋ ਜਿਹੀ ਪੈਂਦੀ ਹੁੰਦੀ ਆ।
ਹੁਣ ਦੇਖੋ, ਮੈਂ ਨਾ ਬਹੁਤ ਵੀਡੀਓ ਦੇ ਵਿੱਚ ਦੱਸਿਆ ਵੀ ਪੌਣੇ ਇੰਚ ਦੀ ਕਾਟ ਪਾ ਲਓ ਹਨਾ, ਤੇ ਕਈ ਭੈਣਾਂ ਨੂੰ ਨਾ ਪੌਣੇ ਇੰਚ ਦਾ ਪਤਾ ਨਹੀਂ ਹੈਗਾ, ਹੋ ਸਕਦਾ ਉਹ ਪੌਣੇ ਇੰਚ ਨੂੰ ਕੁਝ ਹੋਰ ਕਹਿੰਦੀਆਂ ਹੋਣ। ਹੁਣ ਦੇਖੋ, ਜਿਵੇਂ ਨਾ ਜਿਹੜਾ ਆਹ ਨਿਸ਼ਾਨ ਹੈ, ਇਹ ਨਾ ਲੁਕਿਆ ਹੋਇਆ ਨਿਸ਼ਾਨ, ਇਹ ਹਾਫ ਇੰਚ ਤੇ ਹੋ ਗਿਆ। ਜਿਹੜਾ ਆਹ ਇੱਕ ਦੇ ਉੱਪਰ ਆ ਰਿਹਾ ਨਾ ਨਿਸ਼ਾਨ, ਆਹ ਇਹ ਹੋ ਗਿਆ ਪੌਣੇ ਇੰਚ ਦਾ ਨਿਸ਼ਾਨ, ਮਤਲਬ ਕਿ ਅੱਧੇ ਇੰਚ ਤੋਂ ਥੋੜਾ ਜਿਹਾ ਜ਼ਿਆਦਾ, ਅੱਧੇ ਇੰਚ ਤੋਂ ਦੋ ਪੁਆਇੰਟ ਜ਼ਿਆਦਾ, ਠੀਕ ਹੈ ਜੀ। ਅੱਧੇ ਦਾ ਜਿੱਥੇ ਵੀ ਨਿਸ਼ਾਨ ਹੋਊਗਾ ਉਸ ਤੋਂ ਦੋ ਪੁਆਇੰਟ ਅੱਗੇ ਨਾਪ ਲਿਓ, ਉਹਨੂੰ ਪੌਣਾ ਬੋਲਦੇ ਹੁੰਦੇ ਆ, ਠੀਕ ਹੈ ਜੀ। ਇਹ ਪੌਣੇ ਦੀ ਜਿਹੜਾ ਡਾਊਟ ਸੀ ਤੁਹਾਡਾ ਉਹ ਵੀ ਕਲੀਅਰ ਹੋ ਗਿਆ ਹੋਣਾ। ਹੁਣ ਦੇਖੋ, ਜਦੋਂ ਆਪਾਂ ਬਾਂਹ ਦੀ ਕਟਿੰਗ ਕਰਨੀ ਆ, ਪਹਿਲਾਂ ਆਪਾਂ ਮੋਢਾ ਜਿਹੜਾ ਹੈਗਾ ਨਾ ਆਪਾਂ ਨਾਪ ਲੈਣਾ। ਹੁਣ ਦੇਖੋ, ਕਈ ਭੈਣਾਂ ਨੂੰ ਇਹ ਕਨਫਿਊਜ਼ਨ ਹੁੰਦੀ ਆ ਵੀ ਮੋਢਾ ਜਿਹੜਾ ਹੈਗਾ ਆਪਾਂ ਅਗਲਾ ਨਾਪੀਏ ਜਾਂ ਪਿਛਲਾ ਨਾਪੀਏ। ਜਿਹੜਾ ਮੋਢਾ ਹੁੰਦਾ ਆਪਾਂ ਫਰੰਟ ਵਾਲਾ ਹੀ ਨਾਪਣਾ ਹੁੰਦਾ, ਕਿਉਂਕਿ ਦੇਖੋ ਆਪਾਂ ਬਾਂਹ ਦੇ ਵਿੱਚ ਵੀ ਕਾਟ ਪਾਉਣੀ ਆ ਨਾ, ਇਸ ਲਈ ਆਪਾਂ ਫਰੰਟ ਵਾਲਾ ਮੋਢਾ ਹੀ ਨਾਪਾਂਗੇ, ਠੀਕ ਹੈ ਜੀ। ਆਪਾਂ ਉੱਪਰੋਂ ਜਿਹੜੀ ਆਪਣੀ ਸਿਲਾਈ ਲੱਗੂਗੀ ਉਹ ਛੱਡ ਦੇਵਾਂਗੇ ਥੋੜੀ ਜੀ, ਕਿਉਂਕਿ ਦੇਖੋ ਮੈਂ ਨਾ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਵੀ ਪਾਉਣੀ ਹੁੰਦੀ ਆ ਅੱਧੇ ਇੰਚ ਦੀ। ਜਿਹੜਾ ਆਪਣੇ ਇੱਥੇ ਮੋਢੇ ਤੇ ਗੁਬਾਰਾ ਜਿਹਾ ਬਣਨ ਲੱਗ ਜਾਂਦਾ ਨਾ, ਫਿਰ ਉਹ ਨਹੀਂ ਬਣਦਾ ਹੁੰਦਾ ਹੈਗਾ ਤੇ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਸੋਹਣੀ ਆਉਂਦੀ ਆ ਉਹਦੇ ਇਹਦੇ ਨਾਲ ਮੋਢਾ ਨਹੀਂ ਘਟਦਾ ਹੁੰਦਾ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਉਣ ਨਾਲ। ਹੁਣ ਤੁਸੀਂ ਧਿਆਨ ਨਾਲ ਦੇਖ ਲਓ, ਮੈਂ ਨਾ ਪੌਣੇ ਇੱਕ ਇੰਚ ਦੀ ਕਾਟ ਪਾਈ ਆ ਫਰੰਟ ਵਾਲੇ ਪੱਲੇ ਦੇ ਵਿੱਚ। ਕਈ ਭੈਣਾਂ ਨੂੰ ਕਾਟ ਦੀ ਵੀ ਸਮਝ ਨਹੀਂ ਆਉਂਦੀ ਹੁੰਦੀ ਵੀ ਕਾਟ ਮੈਂ ਕਿਹਨੂੰ ਕਹਿਣੀ ਆ। ਮਤਲਬ ਕਿ ਪਹਿਲਾਂ ਮੈਂ ਪੂਰੇ ਸੂਟ ਦੀ ਕਟਿੰਗ ਕੀਤੀ ਸੱਤ ਮੋਢਾ ਰੱਖ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਜਿਹੜਾ ਫਰੰਟ ਵਾਲਾ ਪੱਲਾ ਸੀਗਾ ਉਹਦੇ ਵਿੱਚ ਮੈਂ ਅੱਧੇ ਅੱਧੇ ਪੌਣੇ ਇੰਚ ਦੀ ਉਹਨੂੰ ਕੱਟ ਕਰਤਾ, ਮਤਲਬ ਛੋਟਾ ਕਰਤਾ ਪੱਲਾ, ਠੀਕ ਹੈ ਜੀ। ਇਹਨੂੰ ਮੈਂ ਕਾਟ ਬੋਲਦੀ ਹੁੰਦੀ ਆ ਵੀ ਆਪਾਂ ਫਰੰਟ ਵਾਲੇ ਮੋਢੇ ਦੇ ਵਿੱਚ ਕਾਟ ਪਾਈ ਹੈ, ਠੀਕ ਹੈ। ਹੁਣ ਦੇਖੋ, ਆਹ ਦੇਖੋ ਛੋਟਾ ਰੱਖ ਕੀਤਾ ਕਰਕੇ ਰੱਖਿਆ ਹੋਇਆ ਹਨਾ ਮੈਂ, ਆਹ ਬੈਕ ਵਾਲਾ ਜਿਹੜਾ ਪੱਲਾ ਹੈਗਾ ਉਹ ਥੋੜਾ ਜਿਹਾ ਵੱਡਾ ਔਰ ਜਿਹੜਾ ਫਰੰਟ ਵਾਲਾ ਉਹ ਥੋੜਾ ਜਿਹਾ ਛੋਟਾ ਹੈ, ਠੀਕ ਹੈ ਜੀ। ਹੁਣ ਦੇਖੋ ਕਈ ਭੈਣਾਂ ਨੂੰ ਹੁੰਦਾ ਵੀ ਜੇ ਆਪਾਂ ਮੋਢੇ ਦੇ ਵਿੱਚ ਏਦਾਂ ਹਾਫ ਇੰਚ ਦੀ ਜਾਂ ਪੌਣੇ ਇੰਚ ਦੀ ਕਾਟ ਪਾਤੀ ਨਾ, ਆਪਣਾ ਮੋਢਾ ਛੋਟਾ ਹੋ ਜਾਊਗਾ। ਦੇਖੋ ਮੋਢਾ ਆਪਣਾ ਛੋਟਾ ਨਹੀਂ ਹੁੰਦਾ ਹੈਗਾ। ਬਸ ਤੁਸੀਂ ਕੀ ਕਰਨਾ, ਤੁਸੀਂ ਇਹ ਗੱਲ ਧਿਆਨ ਵਿੱਚ ਰੱਖਣੀ ਆ। ਹੁਣ ਦੇਖੋ ਜਿਵੇਂ ਬਾਕੀ ਤੁਸੀਂ ਸਟਿਚਿੰਗ ਦੀਆਂ ਵੀਡੀਓ ਦੇਖਦੇ ਹੋਵੋਗੇ ਨਾ, ਉਹ ਕੀ ਕਰਦੇ ਆ, ਏਦਾਂ ਪੱਲਾ ਡਾਊਨ ਕਰ ਦਿੰਦੇ ਆ ਹਨਾ, ਇੰਨਾ ਕੁ ਪੱਲਾ ਜਿਹੜਾ ਹੁੰਦਾ ਉਹ ਡਾਊਨ ਕਰ ਦਿੰਦੇ ਆ ਦੋਨੇ ਪੱਲਿਆਂ ਨੂੰ, ਪਰ ਮੈਂ ਉਹ ਨਹੀਂ ਕਰਦੀ ਹੈਗੀ, ਠੀਕ ਆ। ਉਹਦਾ ਇੰਨਾ ਬੈਨੀਫਿਟ ਨਹੀਂ ਹੁੰਦਾ ਹੈਗਾ। ਜਿਹੜਾ ਆਪਾਂ ਮੂਹਰਲੇ ਪੱਲੇ ਦੇ ਵਿੱਚ ਕਾਟ ਪਾਉਂਦੇ ਆ ਨਾ, ਇਹਦਾ ਜ਼ਿਆਦਾ ਬੈਨੀਫਿਟ ਹੁੰਦਾ। ਇੱਕ ਤਾਂ ਤੁਹਾਡਾ ਗਲਾ ਜਿਹੜਾ ਹੈਗਾ ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ ਹੈਗਾ ਹਨਾ, ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਉਹ ਗੁੜਮੀ ਜਿਹੀ ਆ ਜਾਂਦੀ ਆ ਮੂਹਰਲੇ ਵਾਲੇ ਪਾਸੇ ਨੂੰ, ਠੀਕ ਹੈ। ਮਤਲਬ ਮੋਢੇ ਦੇ ਸੈਂਟਰ ਵਿੱਚ ਆ ਜਾਂਦਾ ਤੁਹਾਡਾ ਮੋਢਾ ਜਿਹੜਾ ਹੈਗਾ। ਜਿੱਦਾਂ ਹੁਣ ਬੈਕ ਸਾਈਡ ਤੇ ਜਾਂਦਾ ਜਿੰਨਾ ਭੈਣਾਂ ਦਾ ਨੈਕ ਹੈ ਨਾ, ਮੂਹਰਲਾ ਨੈਕ ਜੇ ਬੈਕ ਸਾਈਡ ਨੂੰ ਜਾਂਦਾ ਤਾਂ ਉਹਦਾ ਇਹ ਮਤਲਬ ਪ੍ਰੋਬਲਮ ਜਿਹੜੀ ਆਉਂਦੀ ਆ ਉਹਦਾ ਸੋਲਿਊਸ਼ਨ ਹੈ ਇਹ, ਠੀਕ ਹੈ ਜੀ। ਇਹ ਤੁਸੀਂ ਬਸ ਲਿਖ ਕੇ ਰੱਖ ਲਿਓ ਵੀ ਆਪਾਂ ਏਦਾਂ ਅੱਧੇ ਪੌਣੇ ਇੰਚ ਦੀ ਕਾਟ ਜਿਹੜੀ ਹੈਗੀ ਉਹ ਜ਼ਰੂਰ ਪਾਉਣੀ ਆ, ਪਰ ਆਪਾਂ ਮੋਢਾ ਜਿਹੜਾ ਹੈਗਾ ਉਹਨੂੰ ਡਾਊਨ ਨਹੀਂ ਕਰਨਾ ਹੈਗਾ, ਠੀਕ ਆ। ਬਸ ਤੁਹਾਡਾ ਮੋਢਾ ਨਹੀਂ ਘਟੂਗਾ ਬਿਲਕੁਲ। ਹੁਣ ਦੇਖੋ ਆਪਾਂ ਫਰੰਟ ਵਾਲਾ ਜਿਹੜਾ ਮੋਢਾ ਹੈਗਾ ਉਹ ਨਾਪਾਂਗੇ, ਠੀਕ ਹੈ ਜੀ। ਆਪਾਂ ਥੋੜਾ ਜਿਹਾ ਛੱਡ ਦੇਵਾਂਗੇ, ਆਪਣੀ ਸਿਲਾਈ ਲੱਗਣੀ ਆ। ਤੇ ਐਦਾਂ ਨਾ ਆਪਾਂ ਆਹ ਫਰੰਟ ਵਾਲੀ ਕਾਟ ਤੋਂ ਨਾਪਣਾ ਗੋਲਾਈ ਦੇ ਵਿੱਚ, ਇਹ ਐਦਾਂ ਆਪਾਂ ਪ੍ਰੋਪਰ ਤਰੀਕੇ ਨਾਲ ਨਾਪਣਾ ਹੁੰਦਾ ਮੋਢਾ। ਇਹ ਐ ਗੋਲਾਈ ਦੇ ਵਿੱਚ ਆਪਾਂ ਘੁਮਾਈ ਜਾਣਾ ਇੰਚੀ ਟੇਪ, ਠੀਕ ਹੈ। ਤੇ ਦੇਖੋ ਹੁਣ ਆਪਣਾ ਜਿਹੜਾ ਮੇਰੀ ਫਿਟਿੰਗ ਵਾਲੀ ਸਿਲਾਈ ਜਿਹੜੀ ਹੈਗੀ ਆ ਲੱਗੀ ਹੋਈ ਹੈਗੀ, ਠੀਕ ਹੈ। ਇਹ ਸਾਢੇ ਨੌ ਆ ਰਿਹਾ ਮੇਰਾ ਮੋਢਾ ਜਿਹੜਾ ਹੈਗਾ। ਹੁਣ ਤੁਸੀਂ ਇਹ ਵੀ ਗੱਲ ਧਿਆਨ ਰੱਖਣੀ ਆ, ਹੁਣ ਜਿਵੇਂ ਆਹ ਮੋਢਾ ਜੇ ਨਾਪਣ 'ਚ ਸਾਢੇ ਨੌ ਆ ਰਿਹਾ ਤਾਂ ਆਪਾਂ ਬਾਂਹ ਦਾ ਜਿਹੜਾ ਮੋਢਾ ਹੈਗਾ ਨਾ ਉਹਨੂੰ ਆਪਾਂ ਨੌ ਇੰਚ ਤੇ ਕੱਟ ਕਰਾਂਗੇ, ਠੀਕ ਹੈ। ਅੱਧਾ ਇੰਚ ਘਟਾ ਕੇ ਲਵਾਂਗੇ, ਠੀਕ ਹੈ ਜੀ। ਹੁਣ ਦੇਖੋ ਆ ਮੇਰੀ ਬਾਂਹ ਮੈਂ ਜਿਹੜੀ ਹੈਗੀ ਇਹਨੂੰ ਫੋਰ ਫੋਲਡ ਕਰਕੇ ਰੱਖ ਲਿਆ, ਚਾਰ ਤਹਿਾਂ ਦੇ ਵਿੱਚ ਮੈਂ ਬਾਂਹ ਜਿਹੜੀ ਹੈਗੀ ਉਹ ਰੱਖੀ ਹੋਈ ਆ, ਠੀਕ ਹੈ। ਤੇ ਸਾਢੇ ਨੌ ਸੀ ਨਾ, ਆਪਾਂ ਨੌ ਤੇ ਨਿਸ਼ਾਨ ਲਗਾ ਲਵਾਂਗੇ ਐਦਾਂ ਕਰਕੇ। ਇੱਕ ਮਿੰਟ ਇੱਧਰ ਇੱਧਰ ਕਰਦੀ ਹਾਂ ਤੁਹਾਨੂੰ ਚਾਕ ਤਾਂ ਕਿ ਚੰਗੀ ਤਰ੍ਹਾਂ ਦਿਖ ਜਾਵੇ, ਠੀਕ ਹੈ। ਹੁਣ ਦੇਖੋ ਸੂਟ ਦਾ ਮੋਢਾ ਸਾਢੇ ਨੌ ਸੀ ਨਾ, ਆਪਾਂ ਨੌ ਇੰਚ ਤੇ ਨਿਸ਼ਾਨ ਲਗਾ ਲਿਆ ਐਦਾਂ ਕਰਕੇ, ਤੇ ਇੱਧਰੋਂ ਲੈ ਲਿਆ ਆਪਾਂ ਤਿੰਨ ਇੰਚ। ਜਿਹੜੀ ਕਾਟ ਹੈਗੀ ਉਹ ਸਾਰੇ ਨਾਪਾਂ ਦੇ ਵਿੱਚ ਇੱਕੋ ਜਿਹੀ ਹੀ ਪੈਂਦੀ ਹੁੰਦੀ ਹੈਗੀ, ਠੀਕ ਹੈ ਜੀ, ਤਿੰਨ ਇੰਚ ਤੇ। ਹੁਣ ਆ ਇੱਥੋਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਲਿਆ ਤੇ ਇੱਥੋਂ ਆਪਾਂ ਇਹਨੂੰ ਐਂ ਟੇਢਾ ਕਰ ਲੈਣਾ। ਆ ਦੇਖੋ ਸਾਢੇ ਨੌ ਆ ਗਏ ਨਾ ਹੁਣ ਟੇਢਾ ਕਰਕੇ। ਇਸੇ ਲਈ ਆਪਾਂ ਇੱਥੋਂ ਅੱਧਾ ਇੰਚ ਘਟਾ ਕੇ ਲੈਣਾ ਹੁੰਦਾ ਤਾਂ ਕਿ ਜਦੋਂ ਆਪਾਂ ਨੂੰ ਟੇਢਾ ਕਰੀਏ ਫਿਰ ਉਹ ਪੂਰਾ ਹੀ ਆ ਜਾਏ, ਠੀਕ ਹੈ। ਤੇ ਆਪਾਂ ਇਹਨੂੰ ਏਦਾਂ ਐਂ ਕਰ ਲੈਣਾ, ਨਿਸ਼ਾਨੀ ਲਾ ਲੈਣੀ ਹੈ ਤੇ ਚੰਗੀ ਤਰ੍ਹਾਂ ਫੇਰ ਹੀ ਇਹਦੀ ਗੁਲਾਈ ਜਿਹੜੀ ਹੈਗੀ ਆਪਾਂ ਨੂੰ ਸਮਝ ਚ ਆਉਂਦੀ ਹੁੰਦੀ ਆ। ਹੁਣ ਦੇਖੋ ਆਪਾਂ ਬਾਂਹ ਦਾ ਏਦਾਂ ਹਾਫ ਕਰ ਲੈਣਾ। ਹੁਣ ਦੇਖੋ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਪੌਣੇ ਇੰਚ ਦੀ ਕਾਟ ਪਾਈ ਹੈ ਨਾ, ਇੱਥੇ ਵੀ ਆਪਾਂ ਪੌਣੇ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ, ਫੇਰ ਸਾਡੀ ਬਾਂਹ ਜਿਹੜੀ ਹੈਗੀ ਆ ਉਹ ਸੈੱਟ ਆਉਂਦੀ ਹੁੰਦੀ ਹੈ, ਠੀਕ ਹੈ ਜੀ। ਬਿਲਕੁਲ ਇਹ ਇੱਥੇ ਪੌਣੇ ਇੰਚ ਤੇ ਤੁਸੀਂ ਨਿਸ਼ਾਨ ਲਗਾ ਲਓ।
ਇਹਦਾ ਮਤਲਬ ਇਹ ਆ ਵੀ ਹੁਣ ਸਾਡੀ ਬਾਂਹ ਜਿਹੜੀ ਹੈਗੀ ਉਹਦੇ 'ਚ ਵੀ ਕਾਟ ਜਿਹੜੀ ਹੈਗੀ ਸੇਮ ਪਈ ਆ ਔਰ ਆਪਣੇ ਸੂਟ ਦੇ ਮੋਢੇ 'ਚ ਵੀ ਕਾਟ ਜਿਹੜੀ ਹੈਗੀ ਆ ਉਹ ਸੇਮ ਪਈ ਆ, ਠੀਕ ਆ। ਹੁਣ ਜਿਹੜਾ ਆਹ ਨਿਸ਼ਾਨ ਆ, ਇੱਥੋਂ ਤੁਸੀਂ ਇੱਕ ਇੰਚ ਛੱਡ ਲਓ, ਠੀਕ ਹੈ। ਬਸ ਆਹ ਧਿਆਨ ਰੱਖੋ, ਆਹ ਜਿਹੜਾ ਨਿਸ਼ਾਨ ਹੈਗਾ ਆਪਣਾ ਸਾਢੇ ਨੌ ਤੇ ਲੱਗਿਆ ਹੋਇਆ, ਇੱਥੋਂ ਆਪਾਂ ਇੱਕ ਇੰਚ ਛੱਡ ਲਓ। ਹੁਣ ਆਪਾਂ ਇੱਥੋਂ ਐ ਚੱਕਣੀ ਆ, ਐ ਘੁਮਾਉਣਾ ਤੇ ਇੱਥੋਂ ਆਪਾਂ ਪੌਣੇ ਇੰਚ ਤੇ ਹੀ ਇਹਦੀ ਗੁਲਾਈ ਪਾਉਣੀ ਆ, ਠੀਕ ਹੈ ਜੀ, ਇਹ ਐਂ ਕਰਕੇ। ਹੁਣ ਦੇਖੋ ਤੁਸੀਂ ਬਸ ਧਿਆਨ ਰੱਖਣਾ, ਆਹ ਇੱਕ ਇੰਚ ਦਾ ਨਿਸ਼ਾਨ ਲਾ ਲਿਆ ਕਰੋ ਐਂ ਕਰਕੇ, ਇੱਥੋਂ ਛੱਡ ਦਿਆ ਕਰੋ, ਫਿਰ ਇੱਥੋਂ ਐ ਗੁਲਾਈ ਪਾ ਲਿਆ ਕਰੋ, ਠੀਕ ਹੈ। ਇਹ ਜਿਹੜੀ ਕਾਟ ਹੈਗੀ ਬਿਲਕੁਲ ਸਹੀ ਆਊਗੀ ਸੂਟ ਦੇ ਮੋਢੇ ਦੇ ਹਿਸਾਬ ਨਾਲ, ਠੀਕ ਹੈ। ਫਿਰ ਆਪਾਂ ਮੂਹਰੋਂ ਜਿੰਨਾ ਵੀ ਰੱਖਣਾ ਉਹਨੂੰ ਰੱਖ ਲਓ, ਜਿਵੇਂ ਮੈਂ ਸਾਢੇ ਪੰਜ ਤੇ ਨਿਸ਼ਾਨ ਲਗਾਇਆ ਤੇ ਇਹਨੂੰ ਆਪਾਂ ਐ ਮਿਲਾ ਦਿਓ ਫਿਰ, ਠੀਕ ਹੈ। ਜੇ ਆਪਾਂ ਨੂੰ ਲੱਗਦਾ ਬਾਂਹ ਥੋੜੀ ਫਿਟਿੰਗ 'ਚ ਕਰਨੀ ਆ ਤਾਂ ਆਪਾਂ ਇੱਥੋਂ ਗੁਲਾਈ ਵੀ ਦੇ ਸਕਦੇ ਆਂ ਐਂ ਕਰਕੇ, ਠੀਕ ਹੈ। ਜੇ ਕਿਸੇ ਨੂੰ ਕੰਫਰਟੇਬਲ ਪਸੰਦ ਆ ਤਾਂ ਏਦਾਂ ਕਰ ਸਕਦੇ ਹੋ। ਕਿ ਜਿਵੇਂ ਆਪਾਂ ਹੁਣ ਨਿਸ਼ਾਨ ਲਗਾ ਲਏ, ਦੇਖੋ ਕਈ ਵਾਰੀ ਨਾ ਜਦੋਂ ਆਪਾਂ ਨਵਾਂ ਨਵਾਂ ਸਿੱਖਦੇ ਹੁੰਨੇ ਆ ਨਾ, ਇਹ ਕਈ ਵਾਰੀ ਆਪਾਂ ਜਦੋਂ ਨਵਾਂ ਨਵਾਂ ਜਿਹੜੀਆਂ ਭੈਣਾਂ ਸਟਿਚਿੰਗ ਸਿੱਖਦੀਆਂ ਹੋਣਗੀਆਂ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਜਿਵੇਂ ਹੁਣ ਤੁਸੀਂ ਇੱਕ ਵਾਰ ਹੁਣ ਮੇਰੇ ਹਿਸਾਬ ਨਾਲ ਐ ਨਿਸ਼ਾਨ ਲਗਾ ਲਓ, ਫਿਰ ਨਾ ਤੁਸੀਂ ਇੱਕ ਸਾਂਚਾ ਜਿਹਾ ਕੱਟ ਕੇ ਰੱਖ ਲਿਆ ਕਰੋ, ਠੀਕ ਹੈ। ਜਿਵੇਂ ਹੁਣ ਇਹ ਤਾਂ ਚਲੋ ਮੇਰੇ ਕੋਲ ਪੇਪਰ ਆਗਾ, ਇੱਕ ਥੋੜਾ ਗੱਤੇ ਵਾਂਗੂ ਨਾ ਇੱਕ ਸਾਂਚਾ ਜਿਹਾ ਕੱਟ ਕੇ ਰੱਖ ਲਿਆ ਕਰੋ ਤੇ ਏਦਾਂ ਇਹਦੇ ਉੱਪਰ ਧਰ ਕੇ, ਠੀਕ ਹੈ। ਫਿਰ ਉਸ ਹਿਸਾਬ ਨਾਲ ਨਾ ਤੁਹਾਡੀ ਗੁਲਾਈ ਜਿਹੜੀ ਹੈਗੀ ਤੁਹਾਨੂੰ ਬਾਰ-ਬਾਰ ਤੁਹਾਨੂੰ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਦੇਖੋਗੇ ਮੇਰੀ ਬਾਰ-ਬਾਰ ਜਾਂ ਹਨਾ ਕਿਵੇਂ ਉਹ ਕਰੋਗੇ, ਬਸ ਐ ਧਰ ਲਓ, ਨੀਚੇ ਪੇਪਰ ਰੱਖ ਲਓ, ਠੀਕ ਹੈ ਜੀ। ਇਹ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਗੱਤਾ ਵਗੈਰਾ ਵੀ ਲੈ ਸਕਦੇ ਹੋ ਤਾਂ ਕਿ ਤੁਹਾਨੂੰ ਬਾਰ-ਬਾਰ ਪ੍ਰੋਬਲਮ ਨਾ ਹੋਵੇ, ਠੀਕ ਹੈ। ਇਹ ਮੈਂ ਤੁਹਾਡੀ ਪ੍ਰੋਬਲਮ ਦਾ ਜਿਹੜਾ ਸੋਲਿਊਸ਼ਨ ਆ ਉਹ ਇਹੀ ਤਾਂ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ। ਹੁਣ ਦੇਖੋ ਨੀਚੇ ਗੱਤਾ ਰੱਖ ਲਓ, ਇਹ ਐ ਇੱਕ ਵਾਰ ਕਰਕੇ ਨਿਸ਼ਾਨੀ ਲਾ ਕੇ ਉਵੇਂ ਉਵੇਂ ਕਟਿੰਗ ਕਰ ਲਓ ਇਹਦੀ, ਠੀਕ ਹੈ, ਇਹ ਐਦਾਂ ਕਰਕੇ। ਹੁਣ ਇਹਨੂੰ ਨਾ ਹਜੇ ਆਪਾਂ ਮਤਲਬ ਆਹ ਨਹੀਂ ਕਰਦੇ, ਇਹਦਾ ਜਿਹੜਾ ਮਾਰਜਨ ਹੈਗਾ ਵਿੱਚ ਹੀ ਰੱਖ ਲਿਓ ਤੁਸੀਂ, ਠੀਕ ਹੈ। ਮਾਰਜਨ ਜਿਹੜਾ ਹੈਗਾ ਉਹ ਵਿੱਚ ਹੀ ਰੱਖ ਲਿਓ ਤੁਸੀਂ, ਤਾਂ ਕਿ ਨਾ ਹੁਣ ਦੇਖੋ ਬਾਹਾਂ ਕਿਸੇ ਦੀਆਂ ਮੋਟੀਆਂ ਪਤਲੀਆਂ ਵੀ ਹੋਣਗੀਆਂ, ਤਾਂ ਕਿ ਜਿਹੜਾ ਆਹ ਮਾਰਜਨ ਹੈਗਾ ਤੁਸੀਂ ਇਹ ਪੇਪਰ ਦੇ ਵਿੱਚ ਹੀ ਰੱਖ ਲਿਓ, ਠੀਕ ਆ। ਬਾਂਹ ਫਿਰ ਉਦੋਂ ਬਾਅਦ ਚ ਕੱਟ ਲਿਓ, ਠੀਕ ਹੈ ਤੁਸੀਂ। ਇਹ ਆ ਜਿਹੜਾ ਵਾਧੂ ਹੈਗਾ ਆਪਾਂ ਇਹਨੂੰ ਵੀ ਕੱਟ ਲਵਾਂਗੇ, ਠੀਕ ਹੈ। ਦੇਖੋ ਹੁਣ ਤੁਹਾਡੇ ਨਾ ਇੱਕ ਫਰਮਾ ਜਿਹਾ ਬਣ ਗਿਆ ਹੁਣ ਇਹ ਤੁਹਾਡੇ ਕੋਲ ਐ ਗੁਲਾਈ ਦੇ ਵਿੱਚ, ਇਹ ਥੋੜਾ ਜਿਹਾ ਜ਼ਿਆਦਾ ਹੀ ਆਪਾਂ ਬਸ ਇੱਥੋਂ ਐ ਕਰ ਲਵਾਂਗੇ। ਇਹ ਮੈਂ ਤੁਹਾਨੂੰ ਇੱਕ ਸਿਰਫ ਸਿਰਫ ਸਮਝਾ ਰਹੀ ਹਾਂ, ਕਰ ਤੁਸੀਂ ਆਪਣੇ ਹਿਸਾਬ ਨਾਲ ਲਿਓ ਹਨਾ, ਥੋੜਾ ਜਿਹਾ ਜ਼ਿਆਦਾ ਹੀ ਚੌੜਾ ਕੱਟ ਲਿਓ ਬਾਂਹ ਨਾਲੋਂ। ਹੁਣ ਦੇਖੋ ਆ ਜਿਹੜੀ ਗੁਲਾਈ ਹੈਗੀ ਆ, ਫਿਰ ਇਹ ਆਪਾਂ ਨੂੰ ਨਾ ਬਾਰ-ਬਾਰ ਸਾਨੂੰ ਨਾਪਣ ਦੀ ਲੋੜ ਨਹੀਂ ਪਊਗੀ ਇਹ, ਠੀਕ ਹੈ ਜੀ। ਮੋਢਾ ਬਸ ਮਾੜਾ ਜਿਹਾ ਆਪਣਾ ਵੱਧ ਘੱਟ ਹੋਊਗਾ, ਪਰ ਜਿਹੜੀ ਆਹ ਗੁਲਾਈ ਹੈਗੀ ਆ ਇਹ ਪੌਣੇ ਇੰਚ ਤੇ ਹੀ ਪਊਗੀ। ਜਿਵੇਂ ਹੁਣ ਮੰਨ ਲਓ ਮੈਂ ਤਾਂ ਸਾਢੇ ਨੌ ਰੱਖਿਆ ਸੀਗਾ ਮੋਢਾ, ਮੰਨ ਲਓ ਤੁਹਾਨੂੰ ਸਾਢੇ ਅੱਠ ਦੀ ਲੋੜ ਹੋਵੇ ਹਨਾ, ਫਿਰ ਤੁਸੀਂ ਇੱਥੋਂ ਐ ਲਾ ਸਕਦੇ ਹੋ ਨਿਸ਼ਾਨ, ਹਨਾ। ਜੇ ਨੌ ਹੋਵੇ ਤਾਂ ਇੱਥੋਂ ਲਾ ਸਕਦੇ ਹੋ। ਜਿਹੜੀ ਆਹ ਗੁਲਾਈ ਹੈਗੀ ਉਹ ਤਾਂ ਆਪਣੀ ਪੌਣੇ ਇੰਚ ਤੇ ਹੀ ਰਹੂਗੀ, ਠੀਕ ਆ। ਵੀ ਫਿਰ ਐ ਤੁਸੀਂ ਆਪਣੇ ਹਿਸਾਬ ਨਾਲ ਬਾਂਹ ਜਿਹੜੀ ਹੈਗੀ ਉਹ ਘੱਟ ਵੱਧ ਕਰਕੇ ਉਹਨੂੰ ਨਾਪ ਸਕਦੇ ਹੋ, ਠੀਕ ਆ। ਮੈਂ ਨਾ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਸਿੱਖੀ ਸੀ, ਮੈਨੂੰ ਵੀ ਥੋੜੀ ਪ੍ਰੋਬਲਮ ਆਉਂਦੀ ਹੁੰਦੀ ਸੀ, ਤੇ ਫਿਰ ਮੈਂ ਨਾ ਇਦਾਂ ਸਾਂਚਾ ਜਿਹਾ ਕੱਟ ਕੇ ਰੱਖ ਲੈਂਦੀ ਹੁੰਦੀ ਸੀ। ਜਦੋਂ ਮੈਂ ਬਾਂਹ ਦੀ ਕਟਿੰਗ ਕਰਦੀ ਹੁੰਦੀ ਸੀ, ਫਿਰ ਬਸ ਉਹਦੇ ਉੱਪਰ ਰੱਖ ਕੇ ਐ ਕਟਿੰਗ ਕਰ ਲੈਂਦੀ ਸੀ। ਮੋਢੇ ਦਾ ਨਿਸ਼ਾਨ ਜਿਹੜਾ ਹੈਗਾ ਉਹ ਮੈਂ ਬਾਅਦ ਚੋਂ ਆਪਣੇ ਹਿਸਾਬ ਨਾਲ ਲਾ ਲੈਂਦੀ ਹੁੰਦੀ ਸੀ ਸੂਟ ਦਾ ਨਾਪ ਕੇ, ਠੀਕ ਹੈ ਜੀ। ਤੇ ਇਹ ਇੱਕ ਛੋਟੀ ਜਿਹੀ ਟ੍ਰਿਕ ਸੀਗੀ ਤੁਹਾਡੇ ਲਈ ਵੀ ਜੇ ਕਿਸੇ ਭੈਣ ਨੂੰ ਪ੍ਰੋਬਲਮ ਆਉਂਦੀ ਹੈਗੀ ਹਨਾ ਬਾਂਹ ਦੀ ਕਟਿੰਗ ਕਰਨ ਵਾਸਤੇ, ਤਾਂ ਬਸ ਤੁਸੀਂ ਆਹ ਦੇਖ ਲਓ, ਇੱਥੋਂ ਇੱਕ ਇੰਚ ਛੱਡ ਕੇ ਹੀ ਐ ਗੁਲਾਈ ਦਿਆ ਕਰੋ। ਤੇ ਇੱਕ ਨਾ ਭੈਣਾਂ ਨੂੰ ਹੋਰ ਪ੍ਰੋਬਲਮ ਆਉਂਦੀ ਸੀਗੀ ਵੀ ਆਪਾਂ ਮੋਢੇ ਦੀ ਕਾ ਇਹਦੀ ਬਾਹਾਂ ਦੀ ਜਿਹੜੀ ਕਾਟ ਹੈਗੀ ਆ ਵੀ ਸੇਮ ਪੈ ਜਾਵੇ ਹਨਾ ਪੱਲਿਆਂ ਦੇ ਵਿੱਚ। ਦੇਖੋ ਮੈਂ ਬਹੁਤ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆਗਾ, ਜਾਂ ਤਾਂ ਆਪਾਂ ਹੁਣ ਮੰਨ ਲਓ ਇਹ ਸਿੱਧਾ ਪਾਸਾ ਤਾਂ ਆ ਵੀ ਸਿੱਧਾ ਹੋਣਾ ਚਾਹੀਦਾ ਆਪਣਾ ਪਾਸਾ, ਠੀਕ ਆ, ਆ ਸਿੱਧੇ ਨਾਲ ਸਿੱਧਾ ਮੈਚ ਹੋਣਾ ਚਾਹੀਦਾ ਜਾਂ ਫਿਰ ਉਲਟੇ ਨਾਲ ਉਲਟਾ, ਠੀਕ ਹੈ ਜੀ। ਇਹ ਮੈਂ ਇਦਾਂ ਵਿੱਚ ਇੱਕ ਦੂਜੇ ਦੇ ਪਾ ਕੇ ਰੱਖੀਆਂ ਨੇ ਬਾਹਾਂ, ਇਹ ਇਦਾਂ ਕਰਕੇ ਇਦਾਂ ਥੋੜੀ ਕਟਿੰਗ ਜਿਹੜੀ ਹੈਗੀ ਆ ਬਿਲਕੁਲ ਸਹੀ ਹੋਊਗੀ। ਤੇ ਹੁਣ ਦੇਖੋ ਮੈਂ ਦੋਨੇ ਪੱਲਿਆਂ ਦੇ ਵਿੱਚ ਕਾਟ ਪਾ ਲੂੰਗੀ। ਹੁਣ ਮੇਰੀ ਕਾਟ ਜਿਹੜੀ ਹੈਗੀ ਆ ਦੋਨੇ ਪੱਲਿਆਂ ਦੇ ਵਿੱਚ ਸੇਮ ਪਊਗੀ, ਠੀਕ ਆ। ਤੇ ਬਸ ਇਦਾਂ ਤੁਸੀਂ ਕਾਟ ਪਾ ਲੈਣੀ ਆ ਸੂਟ ਦੇ ਹਿਸਾਬ ਨਾਲ। ਇਹ ਜਿਹੜੀ ਕਾਟ ਹੈਗੀ ਆ ਬਿਲਕੁਲ ਉਹ ਸਹੀ ਆਊਗੀ। ਤੇ ਤੁਸੀਂ ਇਦਾਂ ਫਰਮਾ ਜਿਹਾ ਕੱਟ ਕੇ ਰੱਖ ਲਿਓ ਕੋਈ ਗੱਤੇ ਤੇ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।
ਤੇ ਬਸ ਤੁਸੀਂ ਜਦੋਂ ਬਾਂਹ ਦੀ ਕਟਿੰਗ ਕਰਨੀ ਆ ਤਾਂ ਐਦਾਂ ਮੋਢਾ ਨਾਪ ਕੇ ਕਰਨੀ ਆ, ਤੁਹਾਡੀ ਬਾਂਹ ਦੀ ਕਟਿੰਗ ਜਿਹੜੀ ਹੈਗੀ ਆ ਬਿਲਕੁਲ ਸਹੀ ਆਊਗੀ, ਠੀਕ ਹੈ ਜੀ।